ਮੈਂ ਕਿ ਚਲੋ ਹੋਮਵਰਕ ਕਰੀਏ ਪੁੱਤ। ਏਦਾਂ ਏਦਾਂ ਦੌੜਿਆ ਕਿੱਦਾਂ ਸਰੂਗਾ? ਏਦਾਂ ਦੌੜਿਆ ਸਰ ਜੂਗਾ? ਨਹੀਂ ਕਰਨਾ ਹੋਮਵਰਕ? ਕਾਪੀ ਲੈ ਕੇ ਦੌੜਿਆ ਹੀ ਫਿਰਦਾ ਏ। ਇਹਦੇ ਥੱਲੇ ਵੜ ਕੇ ਤੂੰ ਲੱਭਣਾ ਨਹੀਂ ਭਲਾ? ਨਹੀਂ ਲੱਭਣਾ। ਚਲੋ ਹੋਮਵਰਕ ਕਰੀਏ। ਮੈਂ ਕਿ ਤੂੰ ਬਹੁਤ ਜ਼ਿਆਦਾ ਸ਼ਰਾਰਤੀ ਹੋ ਗਿਆ ਹੈ। ਹਾਂ, ਕਾਪੀ ਦੇ ਉੱਤੇ ਬਹੀਦਾ? ਪੜ੍ਹਾਈ ਨਹੀਂ ਆਉਣੀ, ਪੜ੍ਹਾਈ ਆਉਣੀ ਨਹੀਂ, ਬਿਲਕੁਲ ਨਹੀਂ ਆਉਣੀ। ਹਾਂ, ਬਸ ਹੋਰ ਨਹੀਂ ਕੁਛ, ਯੋਗਾ ਕਰ ਲੋ। ਹਾਈ ਨੀਚੇ ਕੀ ਹੋਇਆ ਹੁਣ? ਹੋਰ ਨਿਕਲ ਆਉਣੀ ਆ। ਚਲੋ ਉਠੋ ਪੁੱਤ, ਕੰਮ ਕਰ ਲਈਏ, ਫਿਰ ਸਕੂਲ ਜਾਣਾ ਹੈ। ਅੱਜ ਮੈਂ ਤੈਨੂੰ ਸਕੂਲ ਨਹੀਂ ਭੇਜਣਾ, ਸਕੂਲ ਨਹੀਂ ਭੇਜਣਾ। ਕਿੱਥੇ? ਜੇ ਹੋਮਵਰਕ ਨਹੀਂ ਕਰਨਾ ਤੇ ਫਿਰ ਸਕੂਲ ਵੀ ਨਹੀਂ ਜਾਣਾ। ਇਹ ਕੀ ਹੁੰਦਾ? ਸਕੂਲ ਨਹੀਂ ਜਾਣਾ ਨਾ? ਨਹੀਂ ਨਾ ਜਾਣਾ? ਚਲ ਠੀਕ ਆ, ਬਾਏ ਬੂਏ ਕੋਈ ਨਹੀਂ ਨਾ, ਜਾਣਾ ਹੀ ਨਹੀਂਗਾ, ਅੱਜ ਨਹੀਂ ਜਾਣਾ। ਜੇ ਪੜ੍ਹਨਾ ਨਹੀਂ ਤੇ ਸਕੂਲ ਕਰ ਉੱਥੇ ਕੀ ਕਰਨ ਜਾਣਾ ਏ? ਮੈਂ ਕ ਮੈਂ ਮਾਰਨਾ ਬਹੁਤ ਹੈ ਤੈਨੂੰ। ਕਾਪੀ ਦੇ ਉੱਤੇ ਕੋਈ ਬਹਿੰਦਾ ਵੇਖਿਆ ਏ? ਬੱਚੇ ਪੜ੍ਹਦੇ ਆ ਕਾਪੀਆਂ ਖੋਲ ਕੇ, ਲਿਖ ਲਿਖ ਕੇ ਉੱਤੇ। ਇਆਂ ਕੀ ਹੁੰਦਾ ਏ? ਏਡਾ ਢੀਠ ਆ ਨਾ। ਨਹੀਂ ਪੜ੍ਹਨਾ, ਸਕੂਲ ਨਹੀਂ ਭੇਜਣਾ ਫਿਰ ਹੁਣ ਕਦੀ ਵੀ ਨਹੀਂ। ਚਲ ਮੈਮ ਨੂੰ ਕਹਿੰਦੇ ਆ ਕਿ ਮੈਕ ਦੀ ਛੁੱਟੀ ਹੁਣ। ਕਿੱਥੇ ਜਾਣਾ? ਸਕੂਲ ਜਾਣਾ ਏ। ਅੱਛਾ, ਉੱਧਰ ਰੋਟੀ ਖਾਣ ਜਾਣਾ ਏ? ਉਹ ਹੋਟਲ ਆ ਕੋਈ? ਪਕਾ ਤੇ ਮੈਂ ਦਊਂਗੀ ਰੋਟੀ ਤੇ ਪਕਾ ਦੂੰਗੀ, ਪਰ ਪੜ੍ਹਨਾ ਕਿੰਨੇ ਆ?
ਰੋਟੀ ਪਕਾ ਦਿਓ ਮੰਮਾ, ਤੇ ਮੈਂ ਸਕੂਲੇ ਜਾ ਕੇ ਤੇ ਰੋਟੀ ਖਾਵਾਂ ਤੇ ਚਲੋ ਛੁੱਟੀਆਂ ਮਜੇ ਨਾਲ, ਹੈ ਨਾ? ਪਹਿਲਾਂ ਹੋਮਵਰਕ ਕਰੋ। ਐਡਾ ਢੀਠ ਆ ਨਾ ਕਿਤੇ ਜਿਹਦਾ ਕੋਈ ਹਿਸਾਬ ਨਹੀਂ, ਮਹਾ ਦਰਜੇ ਦਾ ਢੀਠ ਹੈ ਨਾ। ਨਾ, ਅੱਜ ਨਹੀਂ ਜਾਣਾ, ਨਾ ਕਿਤੇ ਨਹੀਂ ਜਾਣਾ, ਨਾ ਨਾ ਮੋਟਰਸਾਈਕਲ ਤੇ ਨਾ ਗੱਡੀ ਤੇ, ਕਿਤੇ ਵੀ ਨਹੀਂ ਜਾਣਾ। ਨਹੀਂ ਕਰਨਾ ਹੋਮਵਰਕ? ਚਲ ਠੀਕ ਆ, ਠੀਕ ਆ, ਫਿਰ ਮੈਂ ਹੁਣ ਕਹਿਣਾ ਹੀ ਨਹੀਂ ਆ। ਬਾਏ ਬਾਏ, ਵੀ ਤੂੰ ਜਾ ਤੇ ਮੇਰਾ ਕੰਮ ਸੌਖਾ ਹੋ ਜੇ ਖੇਡਣ ਦਾ। ਚਲ ਠੀਕ ਆ, ਬਾਏ। ਵੇ ਕਾਪੀਆਂ ਲੁਕਾਉਂਦਾ, ਕਾਪੀਆਂ ਲੁਕਾਉਂਦਾ। ਆਹ ਬੈਗ ਹੈਗਾ ਏ, ਬੈਗ 'ਚ ਹੋਰ ਵੀ ਹੈਗੀਆਂ ਏ। ਹੁਣ ਇਹਨੂੰ ਕਿੱਥੇ ਸੁੱਟ ਕੇ ਆਉਣਾ? ਹਾਂਜੀ, ਕਿੱਥੇ ਸੁੱਟ ਕੇ ਆਉਣਾ ਏ? ਮੋਢੇ ਤੇ ਪਾਉਣਾ ਏ? ਮੋਢੇ ਤੇ ਪਾ ਕੇ ਕੀ ਕਰਨਾ? ਹਾਂ,
ਬਾਏ।
ਬੈਗ ਪਾ ਕੇ ਕੀ ਕਰਨਾ ਜੇ ਪੜ੍ਹਨਾ ਲਿਖਣਾ ਨਹੀਂ ਆ ਤੇ? ਬੈਗ ਪਾਉਣ ਦਾ ਕਿੰਨਾ ਚਾਅ ਏ। ਮੈਂ ਕਿਹਾ ਤੂੰ ਤੇ ਇੰਨਾ ਕੁ ਜ਼ਿਆਦਾ ਨੋਟੀ ਹੋ ਗਿਆ ਹੈ ਨਾ ਕਿ ਕੋਈ ਕਹਿਣ ਦੀ ਗੱਲ ਨਹੀਂ ਆ। ਇੰਨਾ ਸ਼ਰਾਰਤੀ ਬੱਚਾ ਤੇ ਮੈਂ ਕਿਤੇ ਵੀ ਨਹੀਂ ਵੇਖਿਆ। ਮੈਂ ਕਿਹਾ ਨਹੀਂ ਵੇਖਿਆ, ਕਿਤੇ ਵੀ ਨਹੀਂ ਵੇਖਿਆ। ਆ ਯੂਨੀਫਾਰਮ ਪ੍ਰੈਸ ਕਰਕੇ ਰੱਖੀ ਆ, ਪਾਓ ਤੇ ਚਲੋ ਸਕੂਲ ਚੱਲੀਏ। ਹਾਂ, ਮੈਂ ਕਿਹਾ ਸਾਰੀ ਖਰਾਬ ਹੋ ਗਈ। ਬੈਗ ਤੇ ਖੇਡਾਂ ਖੇਡਣ ਨੂੰ ਆ, ਸਕੂਲ ਜਾਣ ਨੂੰ ਥੋੜੀ ਆ।